ਦੋਸਤੋ ਜਿਵੇਂ ਕਿ ਤੁਸੀਂ ਜਾਣਦੇ ਹੋ ਅੱਜ 10 ਫਰਵਰੀ ਨੂੰ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਣਾ ਸੀ 3 ਫਰਵਰੀ ਨੂੰ ਭਾਨੇ ਸਿੱਧੂ ਦੇ ਹੱਕ ਵਿੱਚ ਇੱਕ ਵੱਡਾ ਧਰਨਾ ਲਗਾਇਆ ਗਿਆ ਭਾਨੇ ਸਿੱਧੂ ਨੂੰ ਰਿਹਾ ਕਰਨ ਵਾਸਤੇ ਭਾਨੇ ਸਿੱਧੂ ਤੇ ਚਾਰ ਪਰਚੇ ਦਰਜ ਨੇ ਅਲੱਗ-ਅਲੱਗ ਤਰਾਹਾਂ ਦੇ ਤਹਿਤ ਕਿਉਂਕਿ ਦੋਸਤੋ ਭਾਨੇ ਸਿੱਧੂ ਨੇ ਬਹੁਤ ਸਾਰੇ ਠੱਗ ਏਜੰਟਾਂ ਤੋਂ ਲੋਕਾਂ ਦਾ ਪੈਸਾ ਵਾਪਸ ਕਰਵਾਇਆ ਸੀ ਜਿਸ ਕਰਕੇ ਸਰਕਾਰ ਤੋਂ ਤੇ ਠੱਗ ਏਜੰਟਾਂ ਤੋਂ ਇਹ ਗੱਲ ਸਹਿ ਨਹੀਂ ਹੋਈ ਉਸ ਤੋਂ ਬਾਅਦ ਭਾਨੇ ਸਿੱਧੂ ਤੇ ਇੱਕ ਪਰਚਾ ਪਾਇਆ ਫਿਰ 2 3 4 ਲਗਾਤਾਰ ਚਾਰ ਪਰਚੇ ਪਾਏ ਗਏ ਤੇ ਭਾਨੇ ਸਿੱਧੂ ਨੂੰ ਜੇਲ੍ਹ ਦੇ ਅੰ ਫਿਰ ਦੋਸਤੋ 3 ਫਰਵਰੀ ਨੂੰ ਭਾਨੇ ਸਿੱਧੂ ਦੇ ਹੱਕ ਵਿੱਚ ਸੰਗਰੂਰ ਭਗਵੰਤ ਮਾਨ ਦੀ ਕੋਠੀ ਦਾ ਕਰਾਓ ਕੀਤਾ ਗਿਆ ਜਿੱਥੇ ਰਾਤ ਨੂੰ ਇਹ ਗੱਲ ਤੈਅ ਹੋਈ ਪੁਲਿਸ ਵੱਲੋਂ ਕਿ ਭਾਨੇ ਸਿੱਧੂ ਨੂੰ 10 ਫਰਵਰੀ ਨੂੰ ਰਿਹਾ ਕੀਤਾ ਜਾਵੇਗਾ ਪਰ ਦੋਸਤੋ ਇੱਕ ਹੋਰ ਵੀਡੀਓ ਜਿਹੜੀ ਸਾਹਮਣੇ ਆਈ ਆ ਇੱਕ ਸਿੱਖ ਨੇ ਕੀ ਦੱਸਿਆ ਇਸ ਬਾਰੇ ਤੁਸੀਂ ਪਹਿਲਾਂ ਪੂਰੀ ਵੀਡੀਓ ਦੇਖੋ ਮੈਂ ਪਰਸੋਂ ਵੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਭਾਈ ਪੁਲਿਸ ਜਿਹੜੀ ਉਹਦੇ ਨਾਲ ਤੁਸੀਂ ਵਿਗੜੋ ਨਾ ਸਰਕਾਰਾਂ ਕੋਲੇ ਬਹੁਤ ਕੁਝ ਹੁੰਦਾ ਹੈ ਸਰਕਾਰਾਂ ਕੋਲੇ ਤਪ ਤੇਜ ਹੁੰਦਾ ਹਾਂ ਕਾਨੂੰਨ ਹੁੰਦਾ ਗੱਡੀਆਂ ਹੁੰਦੀਆਂ ਪੁਲਿਸ ਹੁੰਦੀ ਆ ਹੋਰ ਬਿੰਗ ਹੁੰਦੇ ਨਾਲ ਹੁਣ ਇਹਨੇ ਭਾਨੇ ਸਿੱਧੂ ਵਾਲਾ ਸੀਗਾ ਕਹਿੰਦੇ ਵੀ 10 ਤਰੀਕ ਨੂੰ ਪੁਲਿਸ ਛੱਡੂਗੀ ਉਹਨੂੰ ਕਿਵੇਂ ਛੱਡੂਗੀ ਤੇ ਉਹਦੀਆਂ ਭੇਡਾਂ ਵੀ ਮੈਨੂੰ ਕਮੈਂਟਾਂ 'ਚ ਕਰਦੀਆਂ ਸੀ ਵੀ ਤੁਸੀਂ ਜੀ ਗਲਤ ਬੋਲਦੇ ਹੋ ਤੇ ਆਹ ਪੁਲਿਸ ਆ ਜਿਹੜੀ ਸੂਈ ਤੋਂ ਸੁਹਾਗਾ ਬਣਾ ਦਿੰਦੀ ਐ ਬਣਾਉਂਦੀ ਐ ਨਾ ਹੁਣ ਪੁਲਿਸ ਨੇ ਕੀ ਕੀਤਾ ਤਨੌਲੇ ਥਾਣੇ ਦੇ ਵਿੱਚ ਭਾਨੇ ਦੀਆਂ ਭੈਣਾਂ ਤੇ ਉਹਦੇ ਪਿਓ ਤੇ ਉਦੇ ਭਰਾ ਤੇ ਲੱਖੇ ਸਿਧਾਣੇ ਤੇ ਐਂਡ ਆਦਰਜ਼ 17% 17 ਵਿਅਕਤੀਆਂ ਦੇ ਪਰਚਾ ਦਰਜ ਕਰਤਾ ਤੇ ਇਹ ਵੀ ਮੈਂ ਤੁਹਾਨੂੰ ਵੀਡੀਓ ਚ ਕਹਿਆ ਸੀਗਾ ਵੀ ਭਾਈ ਮੰਨ ਲਓ 10 ਤਰੀਕ ਨੂੰ ਉਹ ਛੜਦੇ ਐ ਉਹ ਕਹਿ ਦੇਣਗੇ ਕਿ ਇਹ ਇੱਚ ਤਾਂ ਛੜਤਾ ਸੀ ਤੇ ਉਥੋਂ ਪ੍ਰੋਟੈਕਸ਼ਨ ਗਰੰਟ ਤੇ ਲਿਆ ਕੇ ਤੇ ਰਵਟ ਪਾ ਦੂਗੀ ਪੁਲਿਸ ਲਿਆ ਕੇ ਧਰੋਲੇ ਥਾਣੇ 'ਚ ਤੇ ਜਿਹੜੀਆਂ ਤੁਸੀਂ ਰੈਲੀਆਂ ਕਰੀਆਂ ਸੀ ਉਹਦੇ ਤਾਂ ਛੜਤਾ ਤੇ ਨਮਾ ਕੀ ਚੱਲ ਪਿਆ ਵਾਹ ਛੱਡਦੇ ਉਹ ਚ ਵੀ ਨਹੀਂ ਛੱਡਦੇ ਕੁਝ ਵੀ ਨਹੀਂ ਕਿਉਂਕਿ ਉਹ ਕੰਪਲੇਂਟ ਜਿਹੜੀ ਹੈਗੀ ਆ ਹੋਰ ਪਰਸਨ ਦੀ ਕੀਤੀ ਹੋਈ ਆ ਪੁਲਿਸ ਨੇ ਨਹੀਂ ਕੀਤੀ ਹੋਈ ਇੱਕ ਪੁਲਿਸ ਦੋ ਤਰ੍ਹਾਂ ਦੇ ਪਰਚੇ ਦਰਜ ਹੁੰਦੇ ਆ ਇੱਕ ਪੜਤਾਲ ਤੇ ਪਰਚਾ ਦਰਜ ਹੁੰਦਾ ਇੱਕ ਬਿਆਨਾਂ ਤੇ ਪਰਚਾ ਦਰਜ ਹੁੰਦਾ ਪੜਤਾਲ ਦੇ ਵਿੱਚ ਮੰਨ ਲਓ ਕੋਈ ਬੰਦਾ ਕਹਿੰਦਾ ਮੇਰਾ ਠੱਗੀ ਵੱਜ ਗਈ ਤਾਂ ਉਹਦੀ ਪੜਤਾਲ ਹੁੰਦੀ ਆ ਸਟੇਰ ਰਿਪੋਰਟ ਬਣਦੀ ਆ ਇੱਕ ਬਿਆਨਾਂ ਤੇ ਪਰਚਾ ਜਾਂਦਾ ਤੁਰੇ ਜਾਂਦੇ ਤੇ ਬਿਆਨ ਲੈ ਕੇ ਪਰਚਾ ਦਰਜ ਕਰਦਾ ਇੱਕ ਰੁਕੇ ਤੇ ਹੁੰਦਾ ਜੇ ਪੁਲਿਸਾਇਰ ਮੰਨੇ ਐਸਾਈ ਸਵੇਰੇ ਗੱਡੀ ਲੈ ਕੇ ਪੀਪੀ ਨੰਬਰ 9900 ਨਿਕਲਿਆ ਰਸਤੇ ਵਿੱਚ ਗਸ਼ਤ ਦੌਰਾਨ ਸ਼ੱਕੀ ਬੰਦਾ ਮਿਲਿਆ ਇੱਕ ਉਹ ਹੁੰਦਾ ਜਿਹੜਾ ਪੁਲਿਸ ਦੇ ਬਿਆਨਾਂ ਤੇ ਪਰਚਾ ਦਰਜ ਹੋਵੇ ਉਹ ਪੁਲਿਸ ਕੈਨਸਲ ਕਰ ਸਕਦੀ ਹੈ ਤੇ ਜਿਹੜਾ ਦੂਜੇ ਦੇ ਹੋਵੇ ਉਹਦੇ ਨਾਲ ਲੈਂਡ ਦੇਣ ਕਰਨਾ ਪਊਗਾ ਤੇ ਜੇ ਮੰਨ ਲਾ ਭਾਨੇ ਨੇ ਚੋਰੀ ਚੈਨ ਚੋਰੀ ਉਹਨੂੰ ਉਹਨੇ ਪੈਸੇ ਮੋੜਤੇ ਜਮਿੰਟੋ ਕਿਊਜਡ ਹੋ ਗਿਆ ਵੀ ਉਹ ਪੈਸੇ ਮੋੜਤੇ ਚੈਨ ਚੋਰੀ ਕਰੀ ਸੀ ਤੇ ਪਰਚਾ ਕੈਨਸਲ ਹੋ ਗਿਆ ਇਹ ਜਿਹੜੇ ਗੁਨਾਹ ਨੇ ਇਹ ਨਸੀਬ ਚਮਕਦੇ ਅਤੇ ਕਿਸਮਤ ਬਦਲ ਦੇ ਥੇੜਨੀ ਲਾਤੀ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹਾਲ ਪਰੇਸ਼ਾਨੀ ਜਿਵੇਂ ਪਿਆਰ ਚ ਤੋਖਾ ਲਵ ਮੈਰਿਜ ਵਸ਼ਿਕਰਣ ਕਰਵਾਉਣਾ ਚਾਤੁਰ ਬਣਾਉਣਾ ਸੌਤਨ ਦੁਸ਼ਮਨ ਦਾ ਖਾਤਮਾ ਪਤੀ ਪਤਨੀ ਚ ਝਗੜਾ ਤਲਾਕ ਕੇਸ ਵਿਦੇਸ਼ ਚ ਪੱਕੇ ਹੋਣਾ ਕਰਜ਼ਾ ਮੁਕਤੀ ਔਲਾਦ